ਦੇਖੋ ਜੀ, ਇੱਥੇ ਬੱਚੇ ਨੂੰ ਜਿਹੜੇ ਪੇਰੈਂਟਸ ਹੈ, ਅਸੀਂ ਅੱਜ ਉਹਦੇ ਪ੍ਰੋਟੈਸਟ ਲਈ ਇੱਥੇ ਖੜੇ ਆ ਕਿਉਂਕਿ ਉਹਦੇ ਨਾਲ ਨਾਇਨਸਾਫੀ ਹੋਈ ਹੈ। ਗੱਲ ਕੀ ਸੀਗੀ, ਲੇਡੀ ਆਈ ਸੀ ਜਿਹਦਾ ਬੱਚਾ ਹੈ, ਜਿਹਦੀ ਡੈਥ ਹੋਈ ਹੈ, ਉਹ ਸਿਰਫ ਆਪਣੇ ਰੂਟੀਨ ਚੈੱਕਅਪ ਲਈ ਇੱਥੇ ਆਈ ਸੀ। 8th month ਚੱਲ ਰਿਹਾ ਸੀਗਾ। ਇਹਨਾਂ ਨੇ ਨਹੀਂ ਸਾਨੂੰ ਦੱਸਿਆ ਕਿ 8th month ਦੇ ਵਿੱਚ ਡਿਲੀਵਰੀ ਕਿਉਂ ਕਰਨ ਲੱਗੇ ਹੈ। ਇਹਨਾਂ ਨੇ ਇੰਜੈਕਸ਼ਨਸ ਉਹਨੂੰ ਲਗਾਏ ਪੇਨ ਦੇ ਤੇ ਇਹਨਾਂ ਨੇ 8th month ਗੈਰ ਕਾਨੂੰਨੀ ਹੈ ਜਿਹੜਾ ਪੇਰੈਂਟਸ ਨੂੰ ਦੱਸੇ ਬਿਨਾ ਔਰ ਕੋਈ ਮੇਜਰ ਗੱਲ ਦੱਸੇ ਬਿਨਾ ਕਿ ਕਿਉਂ ਡਿਲੀਵਰੀ ਕਰਨ ਲੱਗੇ, ਇਹਨਾਂ ਨੇ ਡਿਲੀਵਰੀ ਕਰ ਦਿੱਤੀ। ਉਸ ਤੋਂ ਬਾਅਦ 2 ਘੰਟੇ ਨਹੀਂ ਇਹਨਾਂ ਨੇ ਦੱਸਿਆ ਕਿ ਬੱਚਾ ਕੀ ਹੋਇਆ ਤੇ ਬੱਚਾ ਕਿੱਥੇ ਹੈ। 2 ਘੰਟੇ ਬਾਅਦ ਇਹਨਾਂ ਨੇ ਕਿਹਾ ਕਿ ਬੱਚਾ ਹੈ ਜਿਹੜਾ ਤੁਹਾਡਾ ਵੈਂਟੀਲੇਟਰ ਤੇ ਲਗਾ ਦਿੱਤਾ, ਉਹਦੇ ਲੰਗਸ ਬੰਦ ਹੈ। ਇੰਨਾ ਕੁ ਅੱਜ ਕੱਲ ਦੀ ਸਾਇੰਸ ਇੰਨੀ ਕੁ ਅੱਗੇ ਵੱਧ ਚੁੱਕੀ ਹੈ ਕਿ ਸਭ ਨੂੰ ਪਤਾ ਹੈ ਜੇ ਬੱਚੇ ਦੇ ਲੰਗਸ ਬੰਦ ਹੋਣ ਜਾਂ ਬੱਚੇ ਨੂੰ ਕੋਈ ਵੀ ਦਿੱਕਤ ਹੋਵੇ, ਇਹ 5th month ਵਾਲੇ ਅਲਟਰਾਸਾਊਂਡ ਜਾਂ ਜਿਹੜਾ ਮੌਕੇ ਤੇ ਵੀ ਅਲਟਰਾਸਾਊਂਡ ਹੁੰਦਾ ਉਹਦੇ ਵਿੱਚ ਆ ਜਾਂਦਾ। ਸੋ ਬਿਲਕੁਲ ਇਹਨਾਂ ਨੇ ਧੱਕਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਕਿ 36,000 ਦਾ ਇੱਕ ਇੰਜੈਕਸ਼ਨ ਆ, ਅਸੀਂ ਉਹ ਲਗਾਵਾਂਗੇ, ਉਹਦੇ ਨਾਲ ਬੱਚੇ ਦੇ ਜਿਹੜੇ ਲੰਗਸ ਆ ਉਹ ਖੁੱਲ ਜਾਣਗੇ। 36,000 ਦਾ ਟੀਕਾ ਇਹਨਾਂ ਨੇ ਕਿਹਾ। ਚੰਡੀਗੜ੍ਹ ਹਸਪੀਟਲ ਅਸੀਂ ਪਤਾ ਕੀਤਾ, ਉਹਨਾਂ ਨੇ ਕਿਹਾ ਸੀ ਇਹੀ ਇੰਜੈਕਸ਼ਨ ਅਸੀਂ 13,000 ਦਾ ਲਗਾਵਾਂਗੇ। ਫਿਰ ਇਹਨਾਂ ਨੇ ਕਿਹਾ ਜੇ ਉਹ 13 ਦਾ ਲਾਉਂਦੇ ਆ, ਅਸੀਂ 12 ਦਾ ਲਾ ਦਾਂਗੇ। ਮਤਲਬ ਇਹ ਸਬਜ਼ੀ ਮੰਡੀ ਸੀ, ਹਸਪੀਟਲ ਨਹੀਂ ਸੀਗਾ। ਇਹਨਾਂ ਨੇ ਉਹ ਇੰਜੈਕਸ਼ਨ ਲਗਾਤਾ। ਉਹ ਇੰਜੈਕਸ਼ਨ ਲੱਗਣ ਤੋਂ ਬਾਅਦ ਬੱਚੇ ਨੂੰ ਹੈ ਜਿਹੜੇ ਇਮੀਡੀਏਟਲੀ ਅੱਧੇ ਪੌਣੇ ਘੰਟੇ ਬਾਅਦ ਦੌਰੇ ਪੈਣੇ ਸ਼ੁਰੂ ਹੋ ਗਏ। ਬੱਚਾ ਇਹਨਾਂ ਤੋਂ ਮੰਗਿਆ, ਇਹਨਾਂ ਨੇ ਬੱਚਾ ਨਹੀਂ ਦਿੱਤਾ। ਬੱਚੇ ਨੂੰ ਜਦੋਂ ਇਹਨਾਂ ਨੇ ਕੱਢਿਆ ਵੀ ਹੈ, ਜਦੋਂ ਡਿਲੀਵਰੀ ਕੀਤੀ ਹੈ, ਸ਼ਿਕੰਜਿਆਂ ਨਾਲ ਖਿੱਚ-ਖਿੱਚ ਕੇ ਬੱਚੇ ਨੂੰ ਕੱਢਿਆ ਗਿਆ, ਜਿਹਦੇ ਨਾਲ ਉਹਦੇ ਸਿਰ ਤੇ ਸਵੈਲਿੰਗ ਹੋ ਗਈ, ਸਿਰ ਉਹਦਾ ਬਹੁਤ ਜ਼ਿਆਦਾ ਬਲੱਡ ਵੀ ਨਿਕਲਿਆ ਤੇ ਉਹਨੂੰ ਦੌਰੇ ਵੀ ਪੈਂਦੇ ਰਹੇ ਆ। ਸੋ ਅੱਜ ਮਾਰਨਿੰਗ 3 ਵਜੇ ਉਸ ਬੱਚੇ ਦੀ ਡੈਥ ਹੋ ਗਈ ਹੈ। ਸੋ ਇਸ ਕਰਕੇ ਅਸੀਂ ਅੱਜ ਇਨਸਾਫ ਲੈਣ ਲਈ ਇੱਥੇ ਖੜੇ ਆ। ਸਾਡੀ ਪ੍ਰਸ਼ਾਸਨ ਅੱਗੇ ਵੀ ਮੰਗ ਹੈ, ਸਾਡੀ ਐਸਐਮਓ ਸਾਹਿਬ ਅੱਗੇ ਵੀ, ਸਿਵਲ ਸਰਜਨ ਸਾਹਿਬ ਅੱਗੇ ਵੀ, ਸਾਡੀ ਹਰ ਪ੍ਰਸ਼ਾਸਨ ਦੇ ਹਰ ਇੱਕ ਬੰਦੇ ਅੱਗੇ ਇਹ ਮੰਗ ਹੈ ਕਿ ਜਿਹੜੀ ਬੱਚੀ ਨੂੰ ਇਨਸਾਫ ਦਿੱਤਾ ਜਾਵੇ। ਚਾਹੇ ਬੱਚਾ 5 ਦਿਨ ਦਾ ਸੀ ਤੇ ਚਾਹੇ 50 ਸਾਲ ਦਾ ਬੁੱਢਾ ਹੋਵੇ, ਮੌਤ ਮੌਤ ਹੁੰਦੀ ਹੈ। ਇਸ ਚੀਜ਼ ਨੂੰ ਮਜ਼ਾਕ ਨਾ ਬਣਾਓ ਕਿ ਜੋ ਹੋ ਗਿਆ ਹੋ ਗਿਆ। ਦੇਖੋ, ਅੱਜ ਇੰਨੇ ਬੰਦੇ ਹੋਰ ਵੀ ਕੇਸਿਸ ਹੈ ਜਿਹੜੇ ਸਾਡੀ ਵੀਡੀਓ ਦੇਖ ਕੇ ਇੱਥੇ ਪਹੁੰਚੇ ਹੈ ਕਿ ਸਾਡੇ ਨਾਲ ਵੀ ਇਹ ਚੀਜ਼ ਹੋਈ ਹੈ, ਸਾਡੇ ਘਰ ਦੇ ਪੇਸ਼ੈਂਟ ਨਾਲ ਵੀ ਇੱਥੇ ਇਹ ਨਾਇਨਸਾਫੀ ਹੋਈ ਹੈ। ਸੋ ਇਸ ਕਰਕੇ ਦੇਖੋ, ਅਸੀਂ ਸਾਰੇ ਅੱਗੇ ਮੰਗ ਰੱਖਦੇ ਹਾਂ, ਡਾਕਟਰ ਬਜਿੰਦਰਾ ਦੇ ਬਾਹਰ ਅਸੀਂ ਖੜੇ ਹਾਂ। ਜਦੋਂ ਤੱਕ ਬੱਚੀ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਬਿਲਕੁਲ ਇੱਥੋਂ ਜਾਣਾ ਨਹੀਂ ਹੈਗਾ। ਸਾਨੂੰ ਚਾਹੇ ਬੱਚੀ ਦੀ ਬਾਡੀ ਵੀ ਇੱਥੇ ਲਿਆ ਕੇ ਰੱਖਣੀ ਪੈ ਜਾਵੇ। ਹੁਣ ਇਹ ਪੋਸਟਮਾਰਟਮ ਵੀ ਨਹੀਂ ਬੱਚੀ ਦਾ ਹੋਣ ਦੇ ਰਹੇ। ਅਸੀਂ ਸਿਵਲ ਹਸਪੀਟਲ ਦੇ ਵਿੱਚ ਬਿਲਕੁਲ ਵੀ ਪੋਸਟਮਾਰਟਮ ਬੱਚੀ ਦਾ ਨਹੀਂ ਕਰਾਉਣਾ, ਅਸੀਂ ਜਿੱਥੇ ਮਰਜ਼ੀ ਕਰਵਾਈਏ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਜੋ ਉਹਦੀ ਰਿਪੋਰਟ ਆਏਗੀ, ਉਹਦੇ ਮੁਤਾਬਿਕ ਜੋ ਇਸ ਡਾਕਟਰ ਦੇ ਉੱਪਰ ਕਾਰਵਾਈ ਬਣਦੀ ਹੈ, ਡਾਕਟਰ ਕੰਚਨ ਦੇ ਉੱਪਰ, ਡਾਕਟਰ ਬਜਿੰਦਰਾ ਦੇ ਉੱਪਰ, ਕਿਉਂਕਿ ਗੁੰਡਾਗਰਦੀ ਦਾ ਅੱਡਾ ਇਹ ਹਸਪੀਟਲ ਨਹੀਂ ਹੈਗਾ, ਉਹ ਕਾਰਵਾਈ ਅਸੀਂ ਕਰਵਾ ਕੇ ਹੀ ਇੱਥੋਂ ਉੱਠਾਂਗੇ। ਸੋ ਇੰਨੀ ਕੁ ਸਾਡੀ ਮੰਗ ਆ ਔਰ ਅਸੀਂ Ropar ਵਾਲਿਆਂ ਨੂੰ ਵੀ ਸਾਰਿਆਂ ਨੂੰ ਕਹਿੰਦੇ ਆ ਕਿ ਜਿੰਨੇ ਜਾਣੇ ਵੀ ਤੁਸੀਂ ਇਕੱਠੇ ਹੋ ਕੇ ਆ ਸਕਦੇ ਹੋ, ਡਾਕਟਰ ਬਜਿੰਦਰਾ ਦੇ ਬਾਹਰ ਪਹੁੰਚੋ। ਸ਼ੁਕਰੀਆ ਜੀ।